ਭਾਰਤ ਦੇ ਡੀ ਗੁਕੇਸ਼ ਨੇ ਦੁਨੀਆ ਦੇ ਨੰਬਰ 1 ਮੈਗਨਸ ਕਾਰਲਸਨ ਨੂੰ ਹਰਾਇਆ ਅਤੇ ਮੈਗਨਸ ਦੇ ਸਾਰੇ ਦਾਅਵੇ ਹਵਾ ਹੋ ਗਏ। ਮੈਚ ਦੀ ਸ਼ੁਰੂਆਤ ਕਾਰਲਸਨ ਨੇ ਚੰਗੀ ਕੀਤੀ ਸੀ। ਇੰਗਲਿਸ਼ ਓਪਨਿੰਗ ਦੇ ਨਾਲ ਗੁਕੇਸ਼ ਨੂੰ ਚਕਮੇ ਵਿੱਚ ਲਿਆਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ 23ਵੇਂ ਚਾਲ ਵਿੱਚ ਬੀ ਪੌਨ ਨੂੰ ਅੱਗੇ ਵਧਾ ਕੇ ਖੇਡ ਦਾ ਪੂਰਾ ਰੁਖ ਹੀ ਮੁੜ ਗਿਆ। ਗੁਕੇਸ਼ ਨੇ ਫਿਰ ਦਿਖਾਇਆ ਕਲਾਸ। ਜਿੱਥੇ ਲੱਗ ਰਿਹਾ ਸੀ ਕਿ ਉਹ ਹਾਰਨ ਵਾਲੇ ਨੇ, ਉੱਥੇ ਹੀ ਉਹਨਾਂ ਨੇ ਜਿੱਤ ਕੇ ਦਿਖਾਇਆ। ਮੈਗਨਸ ਨੇ ਮੰਨਿਆ ਕਿ ਗੁਕੇਸ਼ ਇੱਕ ਬਹੁਤ ਹੀ ਵਧੀਆ ਖਿਡਾਰੀ ਹਨ ਅਤੇ ਉਹ ਵਧੀਆ ਖੇਡ ਰਹੇ ਹਨ। ਮੈਨੂੰ ਅੱਜਕੱਲ੍ਹ ਸ਼ਤਰੰਜ ਖੇਡਣ ਦਾ ਕੋਈ ਆਨੰਦ ਨਹੀਂ ਆ ਰਿਹਾ। ਉੱਥੇ ਹੀ ਗੁਕੇਸ਼ ਨੇ ਬੜੀ ਨਿਮਰਤਾ ਨਾਲ ਕਿਹਾ, ਮੈਗਨਸ ਨੂੰ ਹਰਾਉਣਾ ਸਪੈਸ਼ਲ ਹੁੰਦਾ ਹੈ। ਜੇਕਰ ਮੇਰੀ ਸਾਰੀ ਗਲਤ ਸ਼ੁਰੂਆਤ ਦੇ ਬਾਵਜੂਦ ਜਿੱਤ ਮਿਲੀ ਤਾਂ ਇਹ ਮੈਨੂੰ ਹੋਰ ਵੀ ਵਿਸ਼ਵਾਸ ਦਿੰਦੀ ਹੈ। ਹੁਣ ਇਹ ਜੋੜੀ ਦੋ ਹੋਰ ਬਲਿਟਸ ਗੇਮਾਂ ਵਿੱਚ ਮੁੜ ਟਕਰਾਏਗੀ। ਦੇਖਣਾ ਇਹ ਹੋਏਗਾ ਕਿ ਮੈਗਨਸ ਵਾਪਸੀ ਕਰਨਗੇ ਜਾਂ ਫਿਰ ਗੁਕੇਸ਼ ਰੁਕਣਗੇ ਨਹੀਂ ਅਤੇ ਇੱਦਾਂ ਹੀ ਹੋਰ ਮੈਚਾਂ ਦੇ ਵਿੱਚ ਜਿੱਤ ਹਾਸਿਲ ਕਰਦੇ ਰਹਿਣਗੇ।